ਸਰਕਾਰੀ ਸਕੂਲ ਦੇ ਵਿੱਚ ਲੱਗੀ ਅਧਿਆਪਿਕਾ ਜਦੋਂ ਘਰ ਤੋਂ ਤਿਆਰ ਹੋ ਕੇ ਸਕੂਲ ਦੇ ਲਈ ਨਿਕਲਦੀ ਹੈ ਤਾਂ ਉਹ ਸਕੂਲ ਨਹੀਂ ਪਹੁੰਚਦੀ, ਜਿਸ ਤੋਂ ਬਾਅਦ WhatsApp ਦੇ ਰਾਹੀਂ ਹੀ ਸਕੂਲ ਸਟਾਫ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਮੈਡਮ ਬਲਜੀਤ ਕੌਰ ਰਾਹ ਦੇ ਵਿੱਚ ਬੇਸੁੱਧ ਹਾਲਤ ਦੇ ਵਿੱਚ ਮਿਲੀ, ਜਿਸ ਤੋਂ ਬਾਅਦ ਉਹਨਾਂ ਦੀ ਜਾਨ ਜਾਣ ਦਾ ਮਾਮਲਾ ਸਾਹਮਣੇ ਆਇਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਸੰਬੰਧੀ ਕੁਝ ਸਮਝ ਨਹੀਂ ਲੱਗ ਪਾ ਰਹੀ ਕਿ ਆਖਿਰਕਾਰ ਇਹ ਪਰਿਵਾਰ ਦੇ ਨਾਲ ਕੀ ਬਣ ਗਿਆ। ਘਰ ਤੋਂ ਚੰਗੀ ਭਲੀ ਤਿਆਰ ਹੋ ਕੇ ਨਿਕਲੀ ਇਹ ਮੈਡਮ ਰਾਹ ਦੇ ਵਿੱਚ ਇਸ ਹਾਲਤ ਦੇ ਵਿੱਚ ਮਿਲੀ ਅਤੇ ਉਸ ਤੋਂ ਬਾਅਦ ਹਸਪਤਾਲ ਜਦੋਂ ਉਸ ਨੂੰ ਲਿਜਾਇਆ ਜਾਂਦਾ ਹੈ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਪਰਿਵਾਰ ਦੇ ਉੱਪਰ ਰੱਬ ਨੇ ਅਜਿਹਾ ਕਹਿਰ ਢਾਇਆ ਕਿ ਇੱਕ ਪਾਸੇ ਤਾਂ ਪਹਿਲਾਂ ਹੀ ਉਸ ਦੇ ਪਤੀ ਦੀ ਜਾਨ ਜਾ ਚੁੱਕੀ ਸੀ ਅਤੇ ਹੁਣ ਜਦੋਂ ਇਹ ਇਕੱਲੀ ਔਰਤ ਆਪਣੇ ਤਿੰਨ ਬੱਚਿਆਂ ਨੂੰ ਪਾਲ ਰਹੀ ਸੀ ਤਾਂ ਇਹ ਮਾਂ ਦਾ ਸਾਇਆ ਵੀ ਬੱਚਿਆਂ ਦੇ ਸਿਰ ਦੇ ਉੱਪਰੋਂ ਉੱਠ ਗਿਆ। ਤਿੰਨ ਬੱਚੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਛੋਟਾ ਅਤੇ ਦੋ ਵੱਡੀਆਂ ਕੁੜੀਆਂ ਨੇ, ਪਰ ਉਹਨਾਂ ਦੀ ਉਮਰ ਵੀ ਕੋਈ ਖਾਸੀ ਜ਼ਿਆਦਾ ਨਹੀਂ ਹੈ। ਇਹ ਦੁਖਦ ਘਟਨਾ ਵਾਪਰ ਚੁੱਕੀ ਹੈ ਤੇ ਉਹ ਤਿੰਨ ਬੱਚੇ ਅੱਜ ਅਨਾਥ ਹੋ ਚੁੱਕੇ ਨੇ। ਉਹਨਾਂ ਨੂੰ ਉਹ ਸਾਰੀਆਂ ਖੁਸ਼ੀਆਂ ਜੋ ਕਿ ਇੱਕ ਮਾਂ-ਬਾਪ ਹੀ ਦੇ ਸਕਦੇ ਨੇ, ਉਹ ਦੇਣ ਦੇ ਲਈ ਦੁਨੀਆ ਦੇ ਵਿੱਚ ਕੋਈ ਵੀ ਨਹੀਂ। ਦੱਸ ਦਈਏ ਕਿ ਇਹ ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਨੇੜੇ ਹਾਦਸਾ ਹੋਇਆ, ਜਿੱਥੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਅਧਿਆਪਿਕਾ ਬੇਹੋਸ਼ੀ ਹਾਲਤ ਦੇ ਵਿੱਚ ਮਿਲੀ ਸੀ। ਲੋਕਾਂ ਨੇ ਉਹਨਾਂ ਨੂੰ ਚੁੱਕ ਕੇ ਗੁਰਦਾਸਪੁਰ ਦੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿਸੇ ਵਾਹਨ ਨੇ ਉਹਨਾਂ ਨੂੰ ਸਾਈਡ ਜਾਂ ਟੱਕਰ ਮਾਰ ਦਿੱਤੀ ਹੋਵੇ, ਪਰ ਫਿਲਹਾਲ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਆਪਣੀ ਇਸ ਧੀ ਦੀ ਮ੍ਰਿਤਕ ਦੇਹ ਨੂੰ ਅਗਲੀ ਕਾਰਵਾਈ ਦੇ ਲਈ ਹਸਪਤਾਲ ਵਿਖੇ ਰਖਵਾ ਦਿੱਤਾ ਹੈ। ਮ੍ਰਿਤਕਾ ਦੀ ਪਛਾਣ ਬਲਜੀਤ ਕੌਰ, ਉਮਰ 38 ਸਾਲ, ਪਤਨੀ ਸਵਰਗੀ ਹਰਜਿੰਦਰ ਸਿੰਘ, ਵਾਸੀ ਰਾਮਦਾਸ ਕਲੋਨੀ ਦੇ ਵਜੋਂ ਕੀਤੀ ਗਈ ਹੈ। ਦੱਸ ਦਈਏ ਕਿ ਸਰਕਾਰੀ ITI Gurdaspur ਦੇ ਵਿੱਚ ਉਹ ਕੰਮ ਕਰਦੇ ਸਨ। ਮ੍ਰਿਤਕ ਦੇ ਪਿਤਾ ਤੀਰਥ ਸਿੰਘ, ਵਾਸੀ ਨਵਾਂਸ਼ਾਲਾ ਨੇ ਦੱਸਿਆ ਕਿ ਉਹਨਾਂ ਦੀ ਧੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਅਧਿਆਪਕਾ ਸੀ। ਸ਼ੁੱਕਰਵਾਰ ਨੂੰ ਆਪਣੇ ਪੇਕੇ ਪਿੰਡ ਨਵਾਂਸ਼ਾਲਾ ਆਈ ਸੀ ਅਤੇ ਸ਼ਨੀਵਾਰ ਸਵੇਰੇ ਕਰੀਬ 7:30 ਵਜੇ ਉਹ ਨਵਾਂਸ਼ਾਲਾ ਤੋਂ ਹੀ ਆਪਣੇ ਸਕੂਲ ਪਿੰਡ ਮਚਲੇ ਚਲੀ ਗਈ ਸੀ। ਕੁਝ ਸਮੇਂ ਬਾਅਦ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਕਿ ਬਲਜੀਤ ਕੌਰ ਪਿੰਡ ਪੁੱਲੇ ਚੱਕ ਦੇ ਕੋਲ ਸੜਕ ਤੇ ਡਿੱਗੀ ਪਈ ਹੈ। ਇਸੇ ਮੌਕੇ ਤੇ ਜਦੋਂ ਉਹ ਪਹੁੰਚਦੇ ਨੇ ਤਾਂ ਉਸ ਦੀ ਹਾਲਤ ਬੇਹੱਦ ਹੀ ਜ਼ਿਆਦਾ ਖਰਾਬ ਦੇਖਦੇ ਹੋਏ ਹਸਪਤਾਲ ਲਿਜਾਇਆ ਗਿਆ। ਇਸ ਤੋਂ ਬਾਅਦ ਪਿਤਾ ਤੀਰਥ ਸਿੰਘ ਨੇ ਦੱਸਿਆ ਕਿ ਬਲਜੀਤ ਕੌਰ ਦਾ ਪਤੀ ਫੌਜ ਦੇ ਵਿੱਚ ਸੀ। ਕਰੀਬ 2 ਕੁ ਸਾਲ ਪਹਿਲਾਂ ਜਦੋਂ ਉਹ ਛੁੱਟੀ ਤੇ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਟ੍ਰੇਨ ਦੀ ਲਪੇਟ ਦੇ ਵਿੱਚ ਆਉਣ ਦੇ ਨਾਲ ਉਹਨਾਂ ਦੀ ਵੀ ਜਾਨ ਗਈ ਸੀ। ਇਸ ਤੋਂ ਬਾਅਦ ਹੁਣ ਕੇਵਲ ਬਲਜੀਤ ਕੌਰ ਹੀ ਆਪਣੇ ਤਿੰਨੋਂ ਬੱਚਿਆਂ ਨੂੰ ਪਾਲ ਰਹੀ ਸੀ। ਉਹਨਾਂ ਦੱਸਿਆ ਕਿ ਬਲਜੀਤ ਕੌਰ ਦੇ ਤਿੰਨੋਂ ਬੱਚੇ ਛੋਟੀ ਉਮਰ ਦੇ ਨੇ। ਇਹਨਾਂ ਦੇ ਵਿੱਚ 13 ਸਾਲ ਦੀ ਬੇਟੀ, ਦੂਸਰੀ ਬੇਟੀ 10 ਸਾਲ ਦੀ ਅਤੇ ਇੱਕ ਬੇਟਾ 8 ਸਾਲ ਦਾ ਹੈ। ਉਹਨਾਂ ਦੇ ਤਿੰਨੇ ਬੱਚੇ ਆਰਮੀ ਸਕੂਲ ਦੇ ਵਿੱਚ ਹੀ ਪੜ੍ਹਦੇ ਨੇ, ਪਰ ਬਿਨਾਂ ਮਾਂ-ਬਾਪ ਤੋਂ ਇਹ ਬੱਚੇ ਕਿੰਜ ਪਲਣਗੇ, ਇਹ ਸੋਚ ਕੇ ਪਰਿਵਾਰ ਦਾ ਮਨ ਵੀ ਖਾਸਾ ਪਰੇਸ਼ਾਨ ਹੈ।
ਬੇਟੀ ਸਾਡੀ ਤੇ ਦਾ ਰਿਹਾਇਸ਼ ਤੇ ਗੁਰਦਾਸਪੁਰ ਆ, ਗਵਰਨਮੈਂਟ ITI ਦੇ ਸਾਹਮਣੇ, ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਸੀ। ਕੱਲ ਦੀ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅੱਜ ਸਵੇਰੇ ਤਕਰੀਬ 7:30 ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ। ਮਚਲੇ ਸਕੂਲ 'ਚ ਟੀਚਰ ਲੱਗੀ, ਠੀਕ ਹੈ ਜੀ, ਪ੍ਰਾਇਮਰੀ ਸਕੂਲ। ਤੇ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਭੁੱਲੇ ਚੱਕ ਪਿੰਡ ਆ ਨਾ ਕਲੋਨੀ, ਪੁਲ ਤੋਂ ਨਹਿਰ ਤੋਂ ਅਗਲੇ ਪਾਸੇ, ਉੱਥੇ ਆਣ ਕੇ ਤੇ ਉਹ ਡਿੱਗੀ ਆ। ਤੇ ਡਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ, ਅਸੀਂ ਵੀ ਸਮਗਰੀ ਮਾਲਕ ਨਾਲ ਤੇ ਆ, ਅਸੀਂ ਆਏ ਤੇ ਉਹ ਵੇਖਿਆ ਤੇ ਜਦੋਂ ਚੁੱਕ ਕੇ ਹਸਪਤਾਲ ਪਹੁੰਚਾਈ ਤੇ ਉਹਦੀ ਮਤਲਬ ਕਿ ਉਹਦੇ ਮੌਕੇ ਤੇ ਕੋਈ ਉਹਦੇ ਕੋਈ ਮਤਲਬ ਕੋਈ ਐਕਸੀਡੈਂਟ ਨਹੀਂ ਹੋਇਆ, ਕੋਈ ਚੀਜ਼ ਨਹੀਂ ਵੱਜੀ, ਪਤਾ ਅਚਾਨਕ ਡਿੱਗੀ ਆ ਆਪਣੇ ਆਪ, ਪਤਾ ਨਹੀਂ ਕੀ ਹੋਇਆ, ਕੋਈ ਸੱਟ ਨਹੀਂ, ਕੋਈ ਕੁਛ।
ਕੋਈ ਪੁੱਛਣ ਲੱਗਾ ਵੀ ਕੀ ਹੋਇਆ ਕੀ ਨਹੀਂ?
ਨਾ, ਕੱਖ ਨਹੀਂ ਪਤਾ ਸਾਨੂੰ। ਤਾਂ ਡਾਕਟਰਾਂ ਨੇ ਦੱਸਿਆ ਵੀ ਇਹਦੀ ਡੈਥ ਹੋ ਗਈ।
ਤੇ ਕਿੰਨੇ ਬੱਚੇ ਨੇ ਤੇ ਜਾਂ ਪਹਿਲਾਂ?
ਇਹਦੇ ਘਰ ਵਾਲਾ ਜਾਂ ਉਹਦੀ ਕਰੀਬ 2, 2.25 ਸਾਲ ਪਹਿਲਾਂ ਫੌਜ ਚ ਰਿਟਾਇਰ ਆਣ ਕੇ ਦੁਬਾਰਾ ਭਰਤੀ ਹੋਇਆ, ਉਹਦੀ ਡੈਥ ਹੋ ਗਈ। ਹਾਂਜੀ, ਇਹਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ। ਲੜਕੀ ਦੀ ਵੱਡੀ ਕੋਈ 13 14 ਸਾਲ ਦੀ ਹੈ, ਛੋਟੀ ਕੋਈ 2-3 ਸਾਲ ਛੋਟੀ ਹੈ, ਬੇਟਾ ਬਿਲਕੁਲ ਛੋਟਾ 8 ਸਾਲ ਦਾ। ਉਹ ਤਿਬੜੀ ਸੈਂਟਰ ਸਕੂਲ ਚ ਪੜ੍ਹਦੇ ਤਿੰਨੇ ਬੱਚੇ ਤਿਬੜੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਹਾਂ, ਪੁਲਿਸ ਨੂੰ ਸੂਚਿਤ ਕਰਤਾ। ਪੁਲਿਸ FIR ਦਰਜ ਕਰਕੇ ਤੇ ਹੁਣੇ ਆਪਣਾ ਪੋਸਟਮਾਰਟਮ ਦੀ ਜੋ ਡਾਕਟਰੀ ਕਾਰਵਾਈ ਕਰਕੇ ਸਾਨੂੰ ਲਾਸ਼ ਹਵਾਲੇ ਕਰਨਾ।
ਸਿੱਖਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ। ਅੱਜ ਅਚਾਨਕ ਹੀ ਮੈਸੇਜ, WhatsApp ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ, ਬਲਾਕ ਦੀਨਾਨਗਰ 2 ਵਿਖੇ ਐਸੋਸੀਏਟ ਟੀਚਰ ਸੇਵਾ ਨਿਭਾ ਰਹੇ ਸੀ, ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਹੈ। ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਵੇ।
ਕਿੱਥੇ ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇਹਨਾਂ ਦਾ ਐਕਸੀਡੈਂਟ ਭੁੱਲੇ ਚੱਕ ਰੋਡ ਤੇ ਹੋਇਆ ਹੈ, ਤਿਬੜੀ ਰੋਡ ਤੇ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ?
ਇਹ ਸਵੇਰੇ 8, 8:15 ਦੇ ਕਰੀਬ ਦੀ ਘਟਨਾ ਹੈ।
ਮੈਡਮ ਕਿੱਥੇ ਜਾ ਰਹੇ ਸੀ, ਡਿਊਟੀ ਤੇ ਆ ਰਹੇ ਸੀ, ਜਾ ਰਹੇ ਸੀ?
ਮੈਡਮ ਆਪਣੇ ਘਰ ਤੋਂ ਸਕੂਲ ਡਿਊਟੀ ਤੇ ਆ ਰਹੇ ਸੀ।
ਤੇ ਇਹ ਕਿੱਥੇ ਰਹਿਣ ਵਾਲੇ ਹੈਗੇ ਨੇ ਤੇ ਕਿੱਥੇ ਜਾ ਰਹੇ ਸੀ ਇਹ?
ਮੈਡਮ ਸਰਕਾਰੀ ITI ਦੇ ਵੇਰਕਾ ਮਿਲਕ ਪਲਾਂਟ ਦੇ ਲਾਗੇ ਦੀ ਰਿਹਾਇਸ਼ ਹੈ ਇਹਨਾਂ ਦੀ ਤੇ ਉਹਨਾਂ ਦੇ ਉਧਰ ਪੇਕੇ ਘਰ ਨੇ।
ਕਿਹੜੀ ਜਗ੍ਹਾ ਤੇ?
ਨਵੇਂ ਸ਼ਾਲੇ।
ਤੇ ਪਰਿਵਾਰ ਵਿੱਚ ਕੌਣ ਕੌਣ ਹੈਗਾ ਇਸ ਵੇਲੇ?
ਪਰਿਵਾਰ ਵਿੱਚ ਅੱਜ ਤੋਂ 2-2.5 ਸਾਲ ਪਹਿਲਾਂ ਇਹਨਾਂ ਦੇ ਪਤੀ ਜੀ ਦੀ ਵੀ ਡੈਥ ਹੋ ਗਈ, ਅਚਾਨਕ ਐਕਸੀਡੈਂਟ ਹੋਇਆ ਸੀ, ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਪਿੱਛੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਰਹਿ ਗਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਜਾ ਰਹੀ ਸੀ।
ਉਹ ਬੇਟੀ ਸਾਡੀ ਤੇ ਦਾ ਰਿਹਾਇਸ਼ ਤੇ ਗੁਰਦਾਸਪੁਰ ਆ, ਗਵਰਨਮੈਂਟ ITI ਦੇ ਸਾਹਮਣੇ, ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਸੀ। ਕੱਲ ਦੀ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅੱਜ ਸਵੇਰੇ ਤਕਰੀਬ 7:30 ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ। ਮਚਲੇ ਸਕੂਲ 'ਚ ਟੀਚਰ ਲੱਗੀ, ਠੀਕ ਹੈ ਜੀ, ਪ੍ਰਾਇਮਰੀ ਸਕੂਲ। ਤੇ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਭੁੱਲੇ ਜਾ ਪਿੰਡ ਆ ਨਾ ਕਲੋਨੀ, ਪੁਲ ਤੋਂ ਨਹਿਰ ਤੋਂ ਅਗਲੇ ਪਾਸੇ, ਉੱਥੇ ਆਣ ਕੇ ਤੇ ਉਹ ਡਿੱਗੀ ਆ। ਤੇ ਡਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ, ਅਸੀਂ ਵੀ ਸਮਗਰੀ ਮਾਲਕ ਨਾਲ ਤੇ ਆ, ਅਸੀਂ ਆਏ ਤੇ ਉਹ ਵੇਖਿਆ ਤੇ ਜਦੋਂ ਚੁੱਕ ਕੇ ਹਸਪਤਾਲ ਪਹੁੰਚਾਈ ਤੇ ਉਹ ਮਤਲਬ ਕਿ ਉਹਦੇ ਮੌਕੇ ਤੇ ਕੋਈ ਉਹਦੇ ਕੋਈ ਮਤਲਬ ਕੋਈ ਐਕਸੀਡੈਂਟ ਨਹੀਂ ਹੋਇਆ, ਕੋਈ ਚੀਜ਼ ਨਹੀਂ ਵੱਜੀ। ਪਤਾ ਅਚਾਨਕ ਡਿੱਗੀ ਆ ਆਪਣੇ ਆਪ, ਪਤਾ ਨਹੀਂ ਕੀ ਹੋਇਆ, ਕੋਈ ਸੱਟ ਨਹੀਂ, ਕੋਈ ਕੁਛ।
ਹੋਰ ਕੋਈ ਪੁੱਛਣ ਲੱਗਾ ਵੀ ਕੀ ਹੋਇਆ ਕੀ ਨਹੀਂ ਹੋਇਆ?
ਨਾ, ਕੱਖ ਨਹੀਂ ਪਤਾ ਸਾਨੂੰ। ਤਾਂ ਡਾਕਟਰਾਂ ਨੇ ਦੱਸਿਆ ਵੀ ਇਹਦੀ ਡੈਥ ਹੋ ਗਈ।
ਤੇ ਕਿੰਨੇ ਬੱਚੇ ਨੇ ਤੇ ਜਾਂ ਪਹਿਲਾਂ ਇਹਨਾਂ ਚ ਕੌਣ ਕੌਣ?
ਇਹਦੇ ਘਰ ਵਾਲਾ ਜਾਂ ਉਹਦੀ ਕਰੀਬ ਦੋ ਸਵਾ ਦੋ ਸਾਲ ਪਹਿਲਾਂ ਫੌਜ ਚ ਰਿਟਾਇਰ ਆਣ ਕੇ ਦੁਬਾਰਾ ਭਰਤੀ ਹੋਇਆ, ਉਹਦੀ ਡੈਥ ਹੋ ਗਈ। ਹਾਂਜੀ, ਇਹਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ। ਲੜਕੀ ਦੀ ਵੱਡੀ ਕੋਈ 13 14 ਸਾਲ ਦੀ ਹੈ, ਛੋਟੀ ਕੋਈ 2-3 ਸਾਲ ਛੋਟੀ ਹੈ। ਬੇਟਾ ਬਿਲਕੁਲ ਛੋਟਾ 8 ਸਾਲ ਦਾ। ਉਹ ਤਿਵੜੀ ਸੈਂਟਰ ਸਕੂਲ ਚ ਪੜ੍ਹਦੇ ਆ ਤਿੰਨੇ ਬੱਚੇ ਤਿਵੜੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਹਾਂ, ਪੁਲਿਸ ਨੂੰ ਸੂਚਿਤ ਕਰਤਾ। ਪੁਲਿਸ FIR ਦਰਜ ਕਰਕੇ ਤੇ ਹੁਣੇ ਆਪਣਾ ਪੋਸਟਮਾਰਟਮ ਦੀ ਜੋ ਡਾਕਟਰੀ ਕਾਰਵਾਈ ਕਰਕੇ ਸਾਨੂੰ ਲਾਸ਼ ਹਵਾਲੇ ਕਰਨਾ।
ਸਿੱਖਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ। ਅੱਜ ਅਚਾਨਕ ਹੀ ਮੈਸੇਜ WhatsApp ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ, ਬਲਾਕ ਦੀਨਾਨਗਰ 2 ਵਿਖੇ ਐਸੋਸੀਏਟ ਟੀਚਰ ਸੇਵਾ ਨਿਭਾ ਰਹੇ ਸੀ, ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਆ। ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਵੇ।
ਕਿੱਥੇ ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ?